ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਮੁਗਲਾਂ ਨਾਲ ਗੁਰੂ ਸਾਹਿਬਾਨ ਦੀਆਂ ਜੋ ਵਰਤੀਆਂ ਸਾਖੀਆਂ ਨੇ, ਉਹ ਸਰਵਣ ਕਰਾਉਣ ਜਾ ਰਿਹਾ। ਤੇ ਇਹ ਤਿੰਨ ਸਾਖੀਆਂ ਨੇ, ਧਿਆਨ ਨਾਲ ਸੁਣ ਕੇ ਆਪਣਾ ਜੀਵਨ ਸਫਲ ਕਰਨਾ। ਬਾਬਰ ਤੋਂ ਸ਼ੁਰੂ ਕਰਦੇ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਲਾਲੋ ਨੂੰ ਕਹਿਤਾ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਲਾਲੋ ਨੂੰ ਕਿਹਾ ਵੀ ਤੂੰ ਪਿੰਡ ਛੱਡ ਜਾ। ਗੁਰੂ ਸਾਹਿਬ ਨੂੰ ਅਗਾਊਂ ਜਾਣਕਾਰੀ ਸੀ, ਤਿੰਨ ਲੋਕ ਤਰਲੋਕੀ, ਉਹ ਤਿੰਨ ਲੋਕ ਦੀ ਜਾਣਕਾਰੀ ਰੱਖਦੇ ਸੀ। ਉਹਨਾਂ ਨੂੰ ਪਤਾ ਸੀ ਇੱਥੇ ਬਾਬਰ ਨੇ ਹਮਲਾ ਕਰਨਾ ਤੇ ਇਸ ਪਿੰਡ ਦਾ ਉਜਾੜਾ ਹੋਣਾ। ਤੇ ਬਾਬਰ ਉਹਨਾਂ ਨੇ ਭਾਈ ਲਾਲੋ ਨੂੰ ਪਹਿਲਾਂ ਹੀ ਕਹਿਤਾ ਸੀ ਵੀ ਤੂੰ ਇਹ 2 ਮਹੀਨੇ ਲਈ ਪਿੰਡ ਛੱਡ ਜਾ। ਫਿਰ ਉੱਥੇ ਬਾਬਰ ਨੇ ਹਮਲਾ ਕੀਤਾ ਏਮਨਾਬਾਦ ਤੇ। ਏਮਨਾਬਾਦ ਉਹ ਪਿੰਡ ਦਾ ਨਾਮ ਸੀ ਤੇ ਇੱਥੇ ਹਮਲਾ ਕੀਤਾ, ਬਹੁਤ ਜ਼ਿਆਦਤੀ ਹੋਈ, ਬਹੁਤ ਬੇਟੀਆਂ ਨਾਲ ਵੀ ਜ਼ਿਆਦਤੀਆਂ ਹੋਈਆਂ, ਲਹੂ ਲੁਹਾਨ ਹੋਏ, ਬਹੁਤ ਲੋਕ ਮਾਰੇ ਗਏ। ਤੇ ਉਸ ਵੇਲੇ ਇਹ ਤਿੰਨੇ ਮੇਰੇ ਮਾਹੀ ਦੇ ਦੋ ਸਾਥੀ, ਇੱਕ ਖੱਬੇ ਇੱਕ ਸੱਜੇ, ਇੱਕ ਤਾਰ ਪਿਆ ਛੇੜੇ, ਦੂਜੇ ਚੌਰ ਪਿਆ ਫੱਬੇ। ਚੰਗੀ ਨਿਭ ਗਈ ਤਿੰਨਾਂ ਦੀ ਯਾਰੀ ਉਮਰ ਸਾਰੀ। ਇਹ ਤਿੰਨੇ ਸਾਥੀ ਗੁਰੂ ਨਾਨਕ ਦੇਵ ਜੀ, ਬਾਲਾ ਤੇ ਮਰਦਾਨਾ, ਤਿੰਨੇ ਬਾਬਰ ਦੇ ਸਿਪਾਹੀਆਂ ਨੇ ਫੜ ਲਏ। ਫੜ ਕੇ ਇਹਨਾਂ ਨੂੰ ਵੀ ਜਿਵੇਂ ਹੋਰ ਪਰਜਾ ਜਿਹੜੀ ਫੜੀ ਸੀ, ਉਹਨਾਂ ਨੂੰ ਚੱਕੀਆਂ ਤੇ ਆਟਾ ਪੀਹਣ ਦੀ ਲਾਤਾ, ਉਹਨਾਂ ਨੂੰ ਵੀ ਆਟਾ ਪੀਹੋ, ਤੇ ਉਹ ਇਸ ਤਰ੍ਹਾਂ ਇਹਨਾਂ ਨੂੰ ਵੀ ਉਸ ਕੰਮ ਲਈ ਲਾਤਾ। ਪਰ ਗੁਰੂ ਨਾਨਕ ਸਾਹਿਬ ਨੇ ਕਿਹਾ, ਮਰਦਾਨਿਆਂ ਰਬਾਬ ਵਜਾ, ਕੀਰਤਨ ਕਰਨਾ, ਕੀਰਤਨ ਦਾ ਸਮਾਂ। ਜਦੋਂ ਮਰਦਾਨੇ ਨੇ ਰਬਾਬ ਛੇੜੀ ਤਾਂ ਚੱਕੀਆਂ ਆਪੇ ਚੱਲਣ ਲੱਗੀਆਂ, ਸਾਰੇ ਉਹ ਕੀਰਤਨ ਸੁਣਨ ਲੱਗ ਪਏ। ਤੇ ਇਹ ਗੱਲ ਬਾਬਰ ਨੂੰ ਜਾ ਕੇ ਦੱਸੀ ਉਹਦੇ ਜਿਹੜੇ ਪੁਲਿਸ ਅਫਸਰ ਸੀਗੇ, ਫੌਜੀ ਅਫਸਰ ਸੀਗੇ, ਵੀ ਉਹ ਚੱਕੀਆਂ ਮਹਾਰਾਜ ਉਹ ਆਪੇ ਚੱਲਦੀਆਂ, ਉੱਥੇ ਕੋਈ ਫਰਿਸ਼ਤਾ ਉਹ ਉੱਥੇ ਰੱਬੀ ਗੀਤ ਗਾ ਰਿਹਾ, ਉਹ ਤਾਂ ਕਲਾਮ ਪੜ੍ਹ ਰਿਹਾ, ਕੋਈ ਕੀਰਤਨ ਕਰ ਰਿਹਾ, ਵੀ ਉਹ ਉੱਥੇ ਕੋਈ ਫਰਿਸ਼ਤਾ, ਚੱਕੀਆਂ ਆਪੇ ਚੱਲਦੀਆਂ ਨੇ। ਫਿਰ ਬਾਬਰ ਨੇ ਆ ਕੇ ਦੇਖਿਆ। ਜਦੋਂ ਬਾਬਰ ਨੇ ਦੇਖਿਆ ਤਾਂ ਬਾਬਰ ਵੀ ਹੈਰਾਨ ਹੋ ਗਿਆ ਤੇ ਉਹ ਚਰਨਾਂ 'ਤੇ ਢਹਿ ਪਿਆ। ਬਾਬਰ ਨੇ ਮਾਫੀ ਮੰਗੀ ਵੀ ਹੇ ਸੱਚੇ ਪਾਤਸ਼ਾਹ, ਜੇ ਮੈਨੂੰ ਪਤਾ ਹੁੰਦਾ ਵੀ ਇਸ ਸ਼ਹਿਰ 'ਚ ਇਹੋ ਜਿਹੀ ਕੋਈ ਆਤਮਾ ਵੱਸਦੀ ਆ ਤਾਂ ਮੈਂ ਸ਼ਹਿਰ 'ਤੇ ਹਮਲਾ ਹੀ ਨਾ ਕਰਦਾ। ਤੋ ਫਿਰ ਬਾਬਰ ਨੇ ਕਿਹਾ ਵੀ ਆ ਮੇਰੇ ਕੋਲ ਨਸ਼ਾ ਇੱਕ, ਵੀ ਜੋਗੀ ਲੋਕ ਜਿਹੜੇ ਇਹ ਨਸ਼ਾ ਛਕ ਲੈਂਦੇ ਆ, ਵੀ ਮਹਾਰਾਜ ਤੁਸੀਂ ਇਹ ਨਸ਼ਾ ਲਓ, ਇਹ 24 ਘੰਟੇ ਨਹੀਂ ਉਤਰਦਾ।
ਗੁਰੂ ਨਾਨਕ ਸਾਹਿਬ ਨੇ ਉਹਦੇ ਜਵਾਬ 'ਚ ਬਾਬਰ ਨੂੰ ਕਿਹਾ, ਪੋਸਤ ਭੰਗ ਅਫੀਮ ਮਦ ਉਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਸੋ ਇਸ ਤਰ੍ਹਾਂ ਬਾਬਰ ਨੇ ਗੁਰੂ ਸਾਹਿਬ ਤੋਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸੱਤ ਬਾਦਸ਼ਾਹੀਆਂ ਦੀ ਦਾਤ ਬਾਬਰ ਨੇ ਗੁਰੂ ਨਾਨਕ ਸਾਹਿਬ ਤੋਂ ਲਈ। ਜੋ ਵੀ ਨੀਵਾਂ ਹੋ ਕੇ ਆਉਂਦਾ, ਮਹਾਂਪੁਰਖਾਂ ਨੂੰ ਇਹ ਨਹੀਂ ਹੁੰਦਾ ਵੀ ਕਿਹੜੇ ਧਰਮ ਨਾਲ ਸੰਬੰਧਿਤ ਆ, ਉਹ ਤਾਂ ਉਹਦੇ ਢਹਿਣ ਦੀ ਦੇਰੀ ਆ, ਬਖਸ਼ਣ ਲੱਗਾ ਉਹ ਬਖਸ਼ਣ ਨੂੰ ਤਿਆਰ ਹੀ ਹੁੰਦਾ। ਸਾਨੂੰ ਉਹ ਤੋਂ ਮੰਗਣਾ ਹੀ ਨਹੀਂ ਆਉਂਦਾ, ਸਾਨੂੰ ਬਖਸ਼ਾਉਣਾ ਹੀ ਨਹੀਂ ਆਉਂਦਾ। ਤੋ ਇਸ ਤਰ੍ਹਾਂ ਇਹ ਸਾਖੀ ਇਸ ਤਰ੍ਹਾਂ ਵਰਤੀ ਗਈ। ਅਤੇ ਇਸ ਤੋਂ ਬਾਅਦ ਅਕਬਰ ਦੇ ਮੁੰਡਾ ਹੋ ਗਿਆ ਹਮਾਯੂੰ। ਹਮਾਯੂੰ ਹੋਇਆ ਜਦੋਂ ਹਮਾਯੂੰ ਦਾ ਜਿਹੜਾ ਜਰਨੈਲ ਸੀ ਸ਼ੇਰ ਸ਼ਾਹ ਸੂਰੀ, ਇਹਦਾ ਜਰਨੈਲ ਸੀ, ਉਹਨੇ ਚਲਾਕੀ ਨਾਲ, ਚੁਸਤੀ ਨਾਲ, ਜਾਂ ਇਹਦੀ ਜਾਂ ਇਸ ਤਰ੍ਹਾਂ ਹੋਣਾ ਸੀ ਜਾਂ ਇਹ ਸੁਸਤ ਸੀਗਾ ਹਮਾਯੂੰ, ਉਹਨੇ ਰਾਜ 'ਤੇ ਕਬਜ਼ਾ ਕਰ ਲਿਆ। ਹਮਾਯੂੰ ਨੂੰ ਭੱਜਣਾ ਪਿਆ। ਜਦੋਂ ਦੁੱਖ ਦਾਰੂ ਬਣਦਾ, ਹਮੇਸ਼ਾ ਹੀ ਦੁੱਖ ਦਾਰੂ ਬਣਦਾ। ਦੁੱਖ 'ਚ ਹਰ ਇੱਕ ਮਨੁੱਖ ਦਾ ਸੁਭਾਅ ਵੀ ਰੱਬ ਨੂੰ ਯਾਦ ਕਰਦਾ, ਸੁੱਖ 'ਚ ਭੁੱਲਦਾ। ਜਿਵੇਂ ਕਬੀਰ ਨੇ ਕਿਹਾ, ਦੁੱਖ ਮੇ ਸਿਮਰਨ ਸਭ ਕਰੇ, ਸੁੱਖ ਮੇ ਕਰੇ ਨਾ ਕੋਏ। ਜੇ ਸੁੱਖ ਮੇ ਸਿਮਰਨ ਕਰੇ, ਦੁੱਖ ਕਾਹੇ ਕੋ ਹੋਏ। ਜੇ ਸੁੱਖ 'ਚ ਕਰੇ ਫਿਰ ਉਹਨੂੰ ਦੁੱਖ ਹੁੰਦਾ ਹੀ ਨਹੀਂ। ਸੋ ਇਸ ਤਰ੍ਹਾਂ ਫਿਰ ਜਦੋਂ ਹਮਾਯੂੰ 'ਤੇ ਵਖਤ ਪੈ ਗਿਆ, ਉਹਨੂੰ ਭੱਜਣਾ ਪੈ ਗਿਆ, ਆਪਦਾ ਰਾਜ ਛੱਡਣਾ ਪੈ ਗਿਆ। ਫਿਰ ਉਹਦੇ ਆਪਦੇ ਵਜ਼ੀਰਾਂ ਤੋਂ, ਆਪਦੇ ਜਿਹੜੇ ਸਿਆਣੇ ਹੋਰ ਸੱਜਣ ਸੀਗੇ, ਪੰਡਤ ਮਲਾਣੇ, ਉਹਨਾਂ ਨੂੰ ਪੁੱਛਿਆ ਵੀ ਸਾਨੂੰ ਤਾਂ ਸੱਤ ਕਿਸੇ ਮਹਾਂਪੁਰਖ ਦੀਆਂ ਸੱਤ ਬਾਦਸ਼ਾਹੀਆਂ ਬਖਸ਼ੀਆਂ ਹੋਈਆਂ ਨੇ, ਵੀ ਸਾਡਾ ਤਾਂ ਜੇ ਦੂਜੀ ਚੱਲੀ ਆ, ਦੂਜੀ 'ਚ ਹੀ ਕੰਮ ਫੇਲ ਹੋ ਗਿਆ, ਮੇਰੇ ਤੋਂ ਰਾਜ ਖੋਹਿਆ ਗਿਆ। ਸ਼ੇਰ ਸ਼ਾਹ ਸੂਰੀ ਜਿਹਨੇ ਉਹ GT road ਬਣਾਈ ਆ, ਗ੍ਰੈਂਡ ਟਰੰਕ ਰੋਡ, ਲਾਹੌਰ ਤੋਂ ਲਾ ਕੇ ਕਲਕੱਤੇ ਤੱਕ ਇਹਨੇ ਸੜਕ ਬਣਾਈ ਸੀ ਉਸ ਆਪਦੇ ਸਮੇਂ ਦੌਰਾਨ। ਸ਼ੇਰ ਸ਼ਾਹ ਸੂਰੀ ਮਾਰਗ ਇਹਨੂੰ ਕਿਹਾ ਜਾਂਦਾ, ਇਹ ਸ਼ੇਰ ਸ਼ਾਹ ਸੂਰੀ ਨੇ ਬਣਾਈ ਸੀ। ਫਿਰ ਇਹਨੂੰ ਜਦੋਂ ਦੱਸਿਆ ਵੀ ਉਹ ਗੱਦੀ 'ਤੇ ਹੁਣ ਕੌਣ ਵਿਰਾਜਮਾਨ ਆ, ਹਮਾਯੂੰ ਨੇ ਪੁੱਛਿਆ, ਇਹਨੂੰ ਦੱਸਿਆ ਵੀ ਹੁਣ ਉੱਥੇ ਗੁਰੂ ਅੰਗਦ ਦੇਵ ਜੀ, ਗੁਰੂ ਨਾਨਕ ਸਾਹਿਬ ਤਾਂ ਪਰਲੋਕ ਚਲੇ ਗਏ, ਹੁਣ ਗੁਰੂ ਅੰਗਦ ਦੇਵ ਜੀ ਉਸ ਗੱਦੀ 'ਤੇ ਬਿਰਾਜਮਾਨ ਨੇ, ਵੀ ਉਹਨਾਂ ਕੋਲ ਜਾਓ। ਫਿਰ ਉਹਨੇ ਸੋਚਿਆ ਵੀ ਕਿਉਂ ਨਾ ਉਹਨਾਂ ਕੋਲ ਜਾ ਕੇ ਭੁੱਲ ਬਖਸ਼ਾਈਏ, ਕੋਈ ਭੁੱਲ ਹੋ ਗਈ ਜਿਹਦੇ ਕਰਕੇ ਸੱਤ ਬਾਦਸ਼ਾਹੀਆਂ ਮੰਨਣੀਆਂ ਤੀ ਅਸੀਂ, ਦੂਜੀ 'ਚ ਹੀ ਮਤਲਬ ਅੜਿੱਕਾ ਪੈ ਗਿਆ। ਅਤੇ ਹਮਾਯੂੰ ਉੱਥੇ ਜਾ ਕੇ ਹੱਥ ਜੋੜ ਕੇ ਖੜ੍ਹ ਗਿਆ। ਗੁਰੂ ਅੰਗਦ ਦੇਵ ਜੀ ਬੱਚਿਆਂ ਦੀਆਂ ਫੱਟੀਆਂ 'ਤੇ ਪੂਰਨੇ ਪਾ ਰਹੇ ਸੀਗੇ।
ਊੜਾ ਆੜਾ ਲਿਖਦੇ ਸੀ। ਇਹਨਾਂ ਨੇ ਪੰਜਾਬੀ ਜਿਹੜੀ ਗੁਰਮੁਖੀ ਲਿਪੀ ਆ, ਇਹਦੇ ਵਿੱਚ ਇਹਨਾਂ ਨੇ ਕਈ ਅੱਖਰਾਂ ਦੀ ਦੇਣ ਆ। ਗੁਰਮੁਖੀ ਲਿਪੀ ਇਹਨਾਂ ਤੋਂ ਸ਼ੁਰੂ ਹੋਈ ਹੈ। ਤੇ ਬੱਚਿਆਂ ਦੇ ਫੱਟਿਆਂ ਦੇ ਪੂਰਨੇ ਪਾਏ। ਇੱਕ ਵਾਰੀ ਮਾੜਾ ਜਿਹਾ ਉਹਦੇ ਕੰਨੀ ਦੇਖ ਲਿਆ ਤੇ ਅੱਧਾ ਘੰਟਾ ਖੜ੍ਹਾ ਰਿਹਾ ਹਮਾਯੂੰ। ਫਿਰ ਉਹਨਾਂ ਗੱਲ ਵੀ ਨਹੀਂ ਕਰੀ, ਇਹਨੂੰ ਬਹਿ ਜਾ ਉੱਠ ਜਾ ਵੀ ਨਹੀਂ ਕਿਹਾ ਉਹਨੂੰ, ਹੋਰ ਕੋਈ ਗੱਲ ਨਹੀਂ ਕਰੀ। ਅੱਧੇ ਘੰਟੇ ਸਮੇਂ ਦੌਰਾਨ ਹਮਾਯੂੰ ਨੂੰ ਗੁੱਸਾ ਆ ਗਿਆ। ਉਹ ਤਲਵਾਰ ਮਿਆਨ ਚੋਂ ਕੱਢ ਕੇ ਉਹਨਾਂ ਆਇਆ ਵੀ ਮੈਂ ਇਹੋ ਜਿਹਾ ਸਾਧ, ਮੈਂ ਬਾਦਸ਼ਾਹ ਦਿੱਲੀ ਦਾ, ਮੈਨੂੰ ਇਹਨੇ ਬੈਠਣ ਨੂੰ ਵੀ ਨਹੀਂ ਕਿਹਾ, ਮੈਨੂੰ ਅਟੈਂਡ ਹੀ ਨਹੀਂ ਕੀਤਾ, ਹੋਵੇ ਨਾ ਤਾਂ ਮੈਂ ਇਹਦਾ ਸਿਰ ਕਲਮ ਕਰ ਦਿਆਂ। ਹੁਣ ਗੁਰੂ ਅੰਗਦ ਦੇਵ ਜੀ ਜਾਣੀ ਜਾਣ ਸੀ, ਪੂਰਨ ਮਹਾਂਪੁਰਖ ਸੀਗੇ। ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ, ਗੁਰੂ ਨਾਨਕ ਵਾਲੀ ਪੂਰੀ ਜੋਤ ਉਹਨਾਂ ਕੋਲ ਸੀ ਤੇ ਉਹਨਾਂ ਨੇ ਜਦੇ ਹੀ ਉਹਦਾ ਹੱਥ ਜਾਮ ਕਰਤਾ, ਉਹਦੀ ਤਲਵਾਰ ਮਿਆਨ ਚੋਂ ਨਿਕਲੀ ਨਹੀਂ, ਜ਼ੋਰ ਲਾ ਕੇ ਥੱਕ ਗਿਆ। ਫਿਰ ਗੁਰੂ ਅੰਗਦ ਦੇਵ ਜੀ ਬੋਲੇ, ਉਹ ਜਿੱਥੇ ਤਲਵਾਰ ਵਾਹੁਣੀ ਸੀ ਉੱਥੇ ਤਾਂ ਗਦਾਰ ਬਣ ਕੇ ਭੱਜਿਆ, ਜਿੱਥੇ ਨੱਕ ਰਗੜਨਾ ਸੀ ਉੱਥੇ ਆ ਕੇ ਤੈਨੂੰ ਕਾਹਲੀ ਹੋ ਗਈ। ਫਿਰ ਉਹ ਚਰਨੀਂ ਡਿੱਗ ਪਿਆ ਜਦੋਂ ਇੰਨੀ ਗੱਲ ਕਹੀ ਤੇ ਕਹਿੰਦਾ ਜੀ ਮੈਨੂੰ ਬਖਸ਼ੋ। ਕਹਿੰਦੇ ਬਸ ਤੇਰਾ ਥੋੜ੍ਹਾ ਜਿਹਾ ਰਹਿਣ ਦੀ ਟਾਈਮ, ਤੈਨੂੰ ਅੱਧਾ ਘੰਟਾ ਹੋਰ ਕਰਾਉਣਾ ਸੀ, ਅੱਜ ਤੈਨੂੰ ਰਾਜ ਤਿਲਕ ਦੇ ਕੇ ਰਾਜਾ ਬਣਾ ਕੇ ਤੈਨੂੰ ਦਿੱਲੀ ਦਾ ਬਾਦਸ਼ਾਹ ਬਣਾ ਕੇ ਤੋਰਨਾ ਸੀ, ਹੁਣ ਤੂੰ ਫੇਲ ਹੋ ਗਿਆ, ਹੁਣ ਤੈਨੂੰ 2-3 ਸਾਲ ਯੁੱਧ ਕਰਨਾ ਪਊ, ਰਾਜ ਤੈਨੂੰ ਹੁਣ ਵੀ ਮਿਲ ਜੂ। ਸੋ ਇਸ ਤਰ੍ਹਾਂ ਹਮਾਯੂੰ ਨਾਲ ਇਹ ਸਾਖੀ ਵਾਪਰੀ। ਤੇ ਮਨੁੱਖ ਭੁੱਲਣਹਾਰ ਆ ਤੇ ਉਹ ਥਾਂ ਥਾਂ 'ਤੇ ਭੁੱਲਦਾ। ਇਮਤਿਹਾਨ ਬੜੀ ਔਖੀ ਚੀਜ਼ ਆ, ਇਹ ਤੋਂ ਦੇਵਤੇ ਵੀ ਡਰਦੇ ਨੇ। ਦੇਵਤਿਆਂ ਨੇ ਵੀ ਕਿਹਾ, "O God, O God, don't put me in examinations." ਸੋ ਜਿਵੇਂ ਹੋਣਾ ਤਿਵੇਂ ਹੋਣਾ ਹੁੰਦਾ। ਤੇ ਅਗਲੀ ਇਹ ਸਾਖੀ ਮੈਂ ਸ਼ੁਰੂ ਕਰਦਾ ਵੀ ਇਹਦੇ ਹਮਾਯੂੰ ਦੇ ਨੂੰ ਰਾਜ ਮਿਲ ਗਿਆ ਬਾਅਦ 'ਚ, ਸ਼ੇਰ ਸ਼ਾਹ ਸੂਰੀ ਨੂੰ ਕਾਬੂ ਕਰ ਲਿਆ, ਉਹਨਾਂ ਨੇ ਖਤਮ ਕਰਤਾ, ਹਮਾਯੂੰ ਦਾ ਰਾਜ ਚੱਲਿਆ। ਹਮਾਯੂੰ ਦੇ ਮੁੰਡਾ ਹੋਇਆ ਅਕਬਰ, ਅਕਬਰ ਵੀ ਬਾਦਸ਼ਾਹ ਬਣਿਆ। ਅਕਬਰ ਨੇ ਕਈ ਵਿਆਹ ਕਰਾਏ, ਉਹਦੇ ਔਲਾਦ ਨਾ ਹੋਈ। ਅਕਬਰ ਦਾ ਜਦੋਂ ਮੁੰਡਾ ਨਾ ਹੋਇਆ, ਇਹ ਮੁੰਡੇ ਦੀ ਜ਼ਾਤ ਇਹੋ ਜਿਹੀ ਆ, ਕਹਿੰਦੇ ਵੀ ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ, ਜਿਹਦੇ ਨਹੀਂ ਉਹ ਬਹੁਤ ਹੀਲੇ ਵਰਤਦਾ। ਇਹ ਚੀਜ਼ ਇਹੋ ਜਿਹੀ ਆ, ਚਾਹੇ ਉਹ ਵੱਡਾ ਹੋ ਕੇ ਦੁੱਖ ਹੀ ਦੇਵੇ। ਹੁਣ ਇਹਨੇ ਔਰੰਗਜ਼ੇਬ ਨੇ ਉਹਦੇ ਪਿਓ ਨੂੰ ਕੈਦ ਹੀ ਕਰ ਲਿਆ ਸੀ ਅਤੇ ਇਹਨੇ ਜਦੋਂ ਨਾ ਕੋਈ ਹੀਲਾ ਬਣਿਆ, ਇਹਨੇ ਬੜੇ ਪੀਰ ਫਕੀਰ ਬਣਾਏ। ਅਖੀਰ ਨੂੰ ਇਹਨੇ ਸੋਚਿਆ ਵੀ, ਇਹਨੇ ਪੁੱਛਿਆ, ਹੋਰਾਂ ਤੋਂ ਸਲਾਹ ਲਈ ਵੀ ਇਸ ਸਮੇਂ ਦਾ ਹੋਰ ਕੋਈ ਪੀਰ ਹੋਵੇ, ਮੈਂ ਉਹਦੀ ਵੀ ਸੇਵਾ ਕਰਨ ਨੂੰ ਤਿਆਰ ਹਾਂ, ਮੈਂ ਉਹਦੇ ਚਰਨਾਂ 'ਚ ਨੰਗੇ ਪੈਰੀਂ ਜਾਣ ਨੂੰ ਤਿਆਰ ਹਾਂ, ਕਿ ਮੈਨੂੰ ਮੇਰੀ ਇੱਛਾ ਪੂਰੀ ਹੋਣੀ ਚਾਹੀਦਾ, ਮੇਰੇ ਪੁੱਤਰ ਹੋਣਾ ਚਾਹੀਦਾ। ਵਿਆਹ ਨੇ ਪੰਜ ਸੱਤ ਕਰਾ ਕੇ ਦੇਖ ਲਏ, ਉਹਦੇ ਕੋਈ ਬੱਚਾ ਨਾ ਹੋਇਆ। ਫਿਰ ਗੁਰੂ ਅਮਰਦਾਸ ਜੀ ਦਾ ਸਮਾਂ ਆ ਗਿਆ ਉਸ ਸਮੇਂ। ਫਿਰ ਗੁਰੂ ਅਮਰਦਾਸ ਜੀ ਦੇ ਦਰਬਾਰ 'ਚ ਬਾਦਸ਼ਾਹ ਅਕਬਰ ਪੂਰੀ ਸ਼ਰਧਾ ਨਾਲ ਗਿਆ, ਨਾਲ ਇਹਦੇ ਅਹਿਲਕਾਰ ਸੇਵਾਦਾਰਾਂ ਨੇ ਦੱਸਿਆ ਵੀ ਅਕਬਰ ਆਇਆ ਜੀ ਆਪਣੇ ਦਰਬਾਰ 'ਚ। ਤਾਂ ਗੁਰੂ ਅਮਰਦਾਸ ਜੀ ਨੇ ਕਿਹਾ ਪਹਿਲੇ ਵੀ ਪੰਗਤ ਫੇਰ ਸੰਗਤ, ਪਹਿਲਾਂ ਪ੍ਰਸ਼ਾਦਾ ਛਕੇ ਲੰਗਰ 'ਚ, ਫਿਰ ਆਪਾਂ ਉਹਦੀ ਗੱਲ ਸੁਣਦੇ ਹਾਂ ਕੀ ਕਹਿੰਦਾ। ਫਿਰ ਬਾਦਸ਼ਾਹ, ਹਿੰਦੁਸਤਾਨ ਦਾ ਬਾਦਸ਼ਾਹ, ਉਸਨੇ ਉਸ ਜਦੋਂ ਲੋੜ ਸੀ ਜਾਂ ਸਮਝ ਲਓ ਉਹਨੂੰ ਉਹਦੀ ਪੁੱਤਰ ਦੀ ਲੋੜ ਹੋਣ ਕਰਕੇ ਫਿਰ ਉਹਨੇ ਉੱਥੇ ਸੰਗਤ ਦੀ ਪੰਗਤ 'ਚ ਬੈਠ ਕੇ ਪ੍ਰਸ਼ਾਦਾ ਛਕਿਆ। ਜਿਹੋ ਜਿਹਾ ਰੁੱਖਾ ਮਿੱਸਾ, ਜਿਹੋ ਜਿਹਾ ਵੀ ਸੰਗਤ ਸੀ, ਸਾਰਿਆਂ ਦੇ ਨਾਲ ਦਾ ਉਹਨੂੰ ਪ੍ਰਸ਼ਾਦਾ ਛਕਾਇਆ ਗਿਆ, ਪਰ ਉਹਨੇ ਬਹੁਤ ਆਨੰਦ ਮਹਿਸੂਸ ਕੀਤਾ। ਉਸ ਤੋਂ ਪਿੱਛੋਂ ਉਹਨੂੰ ਸ੍ਰੀ ਗੁਰੂ ਅਮਰਦਾਸ ਜੀ ਤੀਜੀ ਪਾਤਸ਼ਾਹੀ ਜੀ ਦੇ ਦਰਸ਼ਨ ਕਰਾਏ ਗਏ ਅਤੇ ਉਹਨੇ ਉੱਥੇ ਜਾ ਕੇ ਆਪਦੀ ਬੇਨਤੀ ਅਰਜ਼ ਗੁਜ਼ਾਰੀ ਵੀ ਤੁਸੀਂ ਦੀਨ ਦੁਨੀਆ ਦੇ ਵਾਲੀ ਹੋ, ਵੀ ਮੈਨੂੰ ਇੱਕ ਪੁੱਤਰ ਦੀ ਦਾਤ ਬਖਸ਼ੋ। ਫਿਰ ਉਹਨਾਂ ਦੇ ਵਚਨਾਂ ਨਾਲ ਗੁਰੂ ਅਮਰਦਾਸ ਜੀ ਦੀ ਮਿਹਰਾਂ ਦਾ ਸਦਕਾ ਉਹਦੇ ਪੁੱਤਰ ਪੈਦਾ ਹੋਇਆ, ਜਿਹੜਾ ਕਿ ਬਾਅਦ 'ਚ ਜਹਾਂਗੀਰ ਬਣਿਆ। ਜਹਾਂਗੀਰ ਹੁਣ ਤੁਸੀਂ ਆਪਾਂ ਨੂੰ ਪਤਾ ਹੀ ਆ ਜਹਾਂਗੀਰ ਪੰਜਵੇਂ ਪਾਤਸ਼ਾਹ ਨਾਲ ਉਹਨੇ ਕਿਵੇਂ ਉਹ ਜ਼ੁਲਮ ਕੀਤੇ। ਅਗਲੀ ਸਾਖੀ ਸ਼ੁਰੂ ਹੁੰਦੀ ਆ ਪੰਜਵੇਂ ਪਾਤਸ਼ਾਹ ਦੀ। ਪੰਜਵੇਂ ਪਾਤਸ਼ਾਹ ਨੇ ਦੋ ਵੱਡੇ ਪੰਜਵੇਂ ਪਾਤਸ਼ਾਹ ਦੇ ਸੇਵਕ ਮੁਸਲਮਾਨ ਵੀ ਸੀ, ਸਿੱਖ ਵੀ ਸੀ, ਆਮ ਜਨਤਾ ਸੀ, ਅਤੇ ਇਹਨਾਂ ਨੇ ਵੱਡਾ ਕੰਮ, ਵੱਡਾ ਕਾਰਜ ਜਿਹੜਾ ਕੀਤਾ ਵੀ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਚਨਾ ਕੀਤੀ। ਅਤੇ ਉਹਦੇ ਵਿੱਚ ਕਈ ਇਹਨਾਂ ਨਾਲ ਨਾਰਾਜ਼ ਵੀ ਹੋਏ ਵੀ ਸਾਡੀ ਬਾਣੀ ਦਰਜ ਨਹੀਂ ਕੀਤੀ। ਗੁਰੂ ਸਾਹਿਬ ਨੇ ਆਪਦੇ ਪੈਮਾਨੇ ਨਾਲ, ਆਪਦੀ ਸੋਚ ਨਾਲ ਜਿਹੜੀ ਉਸ ਲੈਵਲ ਦੀ ਬਾਣੀ ਸੀ ਉਹ ਦਰਜ ਕੀਤੀ, ਦੂਜੀ ਨਹੀਂ ਕੀਤੀ। ਕਈ ਛੱਜੂ ਭਗਤ ਵਗੈਰਾ ਹੋਰ ਬਹੁਤ ਇਹਨਾਂ ਨਾਲ ਨਾਰਾਜ਼ ਹੋਏ, ਦੁਸ਼ਮਣੀ ਵੀ ਲਈ, ਤੇ ਪਰ ਇਹਨਾਂ ਨੇ ਆਪਦਾ ਪੂਰਾ ਸਖਤ ਪਹਿਰਾ ਦੇ ਕੇ ਜਿਹੜੀ ਬਾਣੀ ਪੂਰੀ ਉਸ ਲੈਵਲ 'ਤੇ ਉਤਰਦੀ ਸੀ ਉਹੀ ਬਾਣੀ ਦਰਜ ਕੀਤੀ। ਤੇ ਇਸ ਤਰ੍ਹਾਂ ਹੋਇਆ। ਫਿਰ ਉਹ ਇਹਨਾਂ ਦੇ ਭਰਾ ਦਾ ਰੌਲਾ ਪੈ ਗਿਆ। ਉਹ ਇਹਨਾਂ ਭਰਾ ਲੱਗਦਾ ਸੀ ਪ੍ਰਿਥੀਆ, ਇਹ ਸਭ ਤੋਂ ਛੋਟੇ ਸੀ, ਕੁਛ ਉਹਦੀ ਚੱਕ ਥੱਲ, ਕੁਛ ਇਹ ਆਪਦੀ ਕਿਤਾਬ 'ਚ ਲਿਖਦਾ ਤੁਜ਼ਕੇ ਜਹਾਂਗੀਰੀ ਦੇ ਵਿੱਚ ਵੀ ਇੱਕ ਹਿੰਦੂਆਂ ਦਾ ਗੁਰੂ ਸੀ, ਉਹਦੇ ਸਾਡੇ ਮੁਸਲਮਾਨ ਵੀ ਉਹਦੇ ਭੋਲੇ ਭਾਲੇ ਉਹਦੇ ਕੋਲ ਜਾਂਦੇ ਸੀ। ਮੈਨੂੰ ਇਹ ਜਿਹੜੀ ਕੁਫਰ ਦੀ ਦੁਕਾਨ ਆ, ਜਿਹੜਾ ਉਹਦੇ ਆਪਦੇ ਲਫ਼ਜ਼ਾਂ 'ਚ ਲਿਖਦਾ ਵੀ ਮੈਨੂੰ ਕੁਫਰ ਦੀ ਦੁਕਾਨ ਬਹੁਤ ਚੁੱਭਦੀ ਸੀ, ਮੈਂ ਇਹਨੂੰ ਬੰਦ ਕਰਾਉਣੀ ਚਾਹੁੰਦਾ ਸੀ। ਫਿਰ ਉਹਨੇ ਉਹ ਗੁਰੂ ਸਾਹਿਬ ਨੂੰ ਦੇਖੋ ਸਾਰਿਆਂ ਨੂੰ ਪਤਾ ਹੀ ਹੈ ਵੀ ਤੱਤੀ ਤਵੀ 'ਤੇ ਬਿਠਾ ਕੇ ਸ਼ਹੀਦ ਕੀਤਾ। ਉਸੇ ਘਰ ਤੋਂ ਬਰਕਤਾਂ ਲਈਆਂ, ਉਸੇ ਘਰ ਦੇ ਨਾਲ ਕਿਵੇਂ ਜ਼ੁਲਮ ਕਮਾਇਆ। ਇਸ ਤੋਂ ਪਿੱਛੋਂ ਜਹਾਂਗੀਰ ਦੇ ਗਾਹਾਂ ਪੁੱਤਰ ਪੈਦਾ ਹੋਇਆ, ਉਹ ਜਿਹੜਾ ਗੱਦੀ 'ਤੇ ਬੈਠਿਆ ਜਹਾਂਗੀਰ ਦੇ ਸ਼ਾਹਜਹਾਨ ਨੇ ਕਈ ਸਾਲ ਰਾਜ ਕੀਤਾ, ਉਹਦੇ ਕਈ ਪੁੱਤਰ ਹੋਏ, ਉਹਨਾਂ ਚੋਂ ਇਹਨਾਂ ਦਾ ਔਰੰਗਜ਼ੇਬ ਜ਼ਿਆਦਾ ਉਹ ਤਿੱਖਾ ਸੀ। ਇਹਨੇ ਉਹਦੇ ਭਾਈਆਂ ਨੂੰ ਕਤਲ ਕਰਕੇ, ਉਹਦੇ ਪਿਓ ਨੂੰ ਕੈਦ ਕਰਕੇ ਇਹ ਗੱਦੀ 'ਤੇ ਬੈਠਿਆ, ਜਿਹਨੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਕਿੰਨੀਆਂ ਯੁੱਧਾਂ ਜੰਗ ਲੜੇ ਤੇ ਕਿੰਨੇ ਸਿੱਖਾਂ ਨੂੰ ਇਹਨੇ ਤਸੀਹੇ ਤੇ ਮੌਤ ਦੇ ਘਾਟ ਉਤਾਰਿਆ, ਕਿੰਨਿਆਂ ਸਿੰਘਾਂ ਨੇ ਸ਼ਹੀਦੀ ਪਾਈ। ਹੁਣ ਇਹਦੇ ਗਾਹਾਂ ਕਈ ਪੁੱਤਰ ਹੋਏ, ਉਹਨਾਂ ਚੋਂ ਬਹਾਦਰ ਸ਼ਾਹ ਜ਼ਫਰ ਸੱਤਵੀਂ ਪਾਤਸ਼ਾਹੀ ਸਮਝ ਲਓ, ਸੱਤਵਾਂ ਬਾਦਸ਼ਾਹ ਸੀ ਉਹ। ਗੁਰੂ ਸਾਹਿਬ ਨੇ ਬਚਨਾਂ ਨਾਲ ਸੱਤ ਬਾਦਸ਼ਾਹੀਆਂ ਇਹਨਾਂ ਨੂੰ ਬਖਸ਼ੀਆਂ ਸੀ, ਸੱਤਵਾਂ ਉਹ ਬਾਦਸ਼ਾਹ ਸੀ ਬਹਾਦਰ ਸ਼ਾਹ ਜ਼ਫਰ। ਉਹ ਫਿਰ ਦੇਖੋ ਅੰਗਰੇਜ਼ਾਂ ਦੇ ਅਧੀਨ ਹੋ ਗਿਆ ਅਤੇ ਉਹਨੂੰ ਰੰਗੂਨ ਮਰਨਾ ਪਿਆ। ਅਤੇ ਉਹਨੂੰ ਗੁਰੂ ਸਾਹਿਬ ਦੇ ਉਹਨੇ ਗੁਰੂ ਸਾਹਿਬ ਦੀ ਹੈਲਪ ਲਈ, ਦਸਵੇਂ ਪਾਤਸ਼ਾਹ ਦੀ ਹੈਲਪ ਲਈ, ਉਹਦੀ ਹੈਲਪ ਨਾਲ ਇਹਦੀ ਤਾਜਪੋਸ਼ੀ ਕੀਤੀ। ਗੁਰੂ ਸਾਹਿਬ ਉੱਥੇ ਨੂੰ ਬਕਾਇਦਾ ਸੱਦਿਆ ਗਿਆ ਜਦੋਂ ਇਹਦੀ ਬਹਾਦਰ ਸ਼ਾਹ ਜ਼ਫਰ ਦੀ ਤਾਜਪੋਸ਼ੀ ਹੋਈ ਅਤੇ ਗੁਰੂ ਸਾਹਿਬ ਨੇ ਇਹਦੀ ਮਦਦ ਕਰਕੇ ਇਹਨੂੰ ਗੱਦੀ 'ਤੇ ਬਿਠਾਇਆ। ਸੋ ਸਾਖੀ ਇਹ ਵੀ ਸਾਖੀ ਸਮਾਪਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਤਿੰਨ ਸਾਖੀਆਂ ਸੁਣਾਉਣ ਦਾ, ਆਪ ਜੀ ਨੇ ਸਰਵਣ ਕੀਤੀਆਂ, ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।